ਨਮਸਕਾਰ, ਇੱਕ ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਤਸਵੀਰਾਂ ਬਠਿੰਡਾ ਦੀਆਂ ਨੇ, ਜਿੱਥੇ ਇੱਕ ਨਸ਼ਾ ਤਸਕਰ ਦੇ ਘਰ ਢਾਉਣ ਤੇ ਮਹੱਲੇ ਵਾਲਿਆਂ ਨੇ ਲੱਡੂ ਵੰਡ ਅਤੇ ਫੁੱਲਾਂ ਦੀ ਵਰਖਾ ਜਿਹੜੀ ਕਰ ਪੁਲਿਸ ਵਾਲਿਆਂ ਦਾ ਧੰਨਵਾਦ ਕੀਤਾ ਹੈ। ਆਖਿਰਕਾਰ ਨਸ਼ਾ ਤਸਕਰਾਂ ਤੋਂ ਕਿੰਨੇ ਕੁ ਲੋਕ ਪਰੇਸ਼ਾਨ ਨੇ, ਇਹ ਬਿਆਨ ਕਰ ਰਹੇ ਨੇ। ਤਾਂ ਤਾੜੀਆਂ ਮਾਰ ਕੇ ਅੱਜ ਪੰਜਾਬ ਸਰਕਾਰ ਦਾ, ਪੰਜਾਬ ਪੁਲਿਸ ਜਿੰਦਾਬਾਦ ਦੇ ਨਾਰੇ ਅਤੇ ਪੰਜਾਬ ਸਰਕਾਰ ਜਿੰਦਾਬਾਦ ਦੇ ਨਾਰੇ ਵੀ ਲਗਾ ਦਿੱਤੇ। ਇਹ ਔਰਤਾਂ ਨੇ ਕਿਹਾ ਕਿ ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਸੀ। ਤਾਂ ਅਕਸਰ ਕੀ ਦੇਖਦੇ ਹੋ ਤੁਸੀਂ ਕਿ ਨਸ਼ਾ ਤਸਕਰ ਦਾ ਘਰ ਤੋਂ ਕਿੰਨੇ ਕੁ ਪਰੇਸ਼ਾਨ ਸੀ ਇਹ ਲੋਕ, ਤਾਂ ਅਕਸਰ ਕਿੰਨੇ ਕੁ ਇਸ ਔਰਤ ਨੇ ਰੋ ਰੋ ਕੇ ਆਪਣੇ ਜਿਹੜੇ ਦੁੱਖ ਨੇ ਉਹ ਦੱਸੇ। ਆਓ ਸੁਣਦੇ ਹਾਂ ਕੀ ਕਹਿਣਾ ਇਸ ਔਰਤ ਦਾ।
ਪੰਜਾਬ ਸਰਕਾਰ ਜਿੰਦਾਬਾਦ! ਪੰਜਾਬ ਸਰਕਾਰ ਜਿੰਦਾਬਾਦ!
ਕਿਉਂਕਿ ਉਸ ਵਿਅਕਤੀ ਦੀ ਕਾਫੀ ਇਸ ਏਰੀਏ 'ਚ ਦਹਿਸ਼ਤ ਮੰਨੀ ਗਈ ਸੀ ਤੇ ਇਸ ਨੂੰ ਲੈ ਕੇ ਜਿਹੜੀ ਅੱਜ ਬਠਿੰਡਾ ਪੁਲਿਸ ਵੱਲੋਂ ਵੱਡੀ ਕਾਰਵਾਈ ਕੀਤੀ ਹੈ। ਤੁਸੀਂ ਦੇਖ ਰਹੇ ਹੋ
ਪੰਜਾਬ ਸਰਕਾਰ ਜਿੰਦਾਬਾਦ! ਪੰਜਾਬ ਪੁਲਿਸ ਜਿੰਦਾਬਾਦ! ਜਿੰਦਾਬਾਦ ਪੰਜਾਬ ਪੁਲਿਸ! ਮੈਡਮ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ।
ਸਾਰਿਆਂ ਦਾ, ਸਹੀ ਗੱਲ ਆ, ਜਿੰਨੇ ਵੀ
ਸਾਰੇ ਤੁਹਾਡੇ ਪੱਤਰਕਾਰ ਭਰਾਵਾਂ ਦਾ ਤੁਹਾਡਾ ਧੰਨਵਾਦ ਹੈ।
ਸਹੀ ਗੱਲ ਆ, ਸਭ ਦਾ।
ਤਾਂ ਬਿਲਕੁਲ ਪਹਿਲੀ ਵਾਰ ਇਤਿਹਾਸ ਦੇ ਵਿੱਚ ਹੋਇਆ, ਕੋਈ ਲੱਡੂ ਵੰਡ ਰਿਹਾ ਪੁਲਿਸ ਦੀ ਕਾਰਵਾਈ ਤੋਂ ਇੰਨੇ ਖੁਸ਼ ਹੋ ਕੇ। ਬਠਿੰਡਾ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ। ਤਾਂ ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ, ਫੁੱਲਾਂ ਦੀ ਵਰਖਾ ਇਹ ਪਹਿਲੀ ਵਾਰ ਹੋਇਆ। ਤਾਂ ਇਸ ਮੌਕੇ ਜਿਹੜੇ ਵੱਡੇ ਉੱਚ ਅਧਿਕਾਰੀ ਹੈ ਜਿਹੜੇ ਪੁਲਿਸ ਦੇ ਮੌਕੇ ਤੇ ਮੌਜੂਦ ਆ, ਐਸਐਸਪੀ ਮੈਡਮ ਅਮਨੀਤ ਕੌਂਡਲ ਦੇ ਨਾਲ ਐਸਪੀ ਨਰਿੰਦਰ ਸਿੰਘ ਤੇ ਡੀਐਸਪੀ।
ਜਿਹੜਾ ਇਹਨਾਂ ਦੇ ਮੈਂ ਇਕੱਲੀ ਖੁਸ਼ੀ ਮਨਾ ਰਹੀ ਹਾਂਜੀ।
ਮੌਕੇ ਤੇ ਖੁਸ਼ੀ ਮਨਾਈ ਜਾ ਰਹੀ ਹੈ। ਕੱਲ ਇਸ ਤੋਂ ਪਹਿਲਾਂ ਲੱਡੂ ਵੰਡੇ ਗਏ ਆ, ਲੱਡੂ ਵੰਡ ਕੇ ਤਾਂ ਖੁਦ ਕੀਤਾ ਜਾ ਰਿਹਾ ਹੈ। ਇਤਿਹਾਸ ਦੇ ਵਿੱਚ ਪਹਿਲੀ ਵਾਰ ਇਸ ਤਰ੍ਹਾਂ ਦਾ ਹੋ ਰਿਹਾ। ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਆ, ਲੱਡੂ ਵੰਡ ਕੇ ਖੁਸ਼ੀ ਮਨਾਈ ਜਾ ਰਹੀ ਹੈ, ਮਕਾਨ ਢਾਏ ਜਾ ਰਹੇ ਆ ਨਸ਼ਾ ਤਸਕਰਾਂ ਦੇ।
ਨਾਮ ਕੀ ਹੈ ਜੀ?
ਮੇਰਾ ਨਾਮ ਰੇਖਾ ਰਾਣੀ ਹੈ ਜੀ। ਹਾਂਜੀ। ਸਾਰੇ ਪ੍ਰਸ਼ਾਸਨ ਦਾ ਅਸੀਂ ਧੰਨਵਾਦ ਕਰਦੇ ਹਾਂ ਜੀ, ਸਾਰੇ ਪੱਤਰਕਾਰ ਮੀਡੀਆ ਵੀਰਾਂ ਦਾ ਧੰਨਵਾਦ ਕਰਦੇ ਹਾਂ ਜੀ। ਬਹੁਤ ਮਾੜੇ ਆ ਜੀ, ਅਸੀਂ ਖੜ ਹੀ ਨਹੀਂ ਸਕਦੇ। ਜਿਹੜਾ ਕੋਈ ਮਿਹਨਤ ਮਜ਼ਦੂਰੀ ਵਾਲਾ ਬੰਦਾ, ਉਹ ਵੀ ਨਸ਼ਾ ਤਸਕਰਾਂ ਦੇ ਡਿੱਕੇ ਹੈਗਾ। ਜੇ ਕੋਈ ਕਿਸੇ ਨੂੰ ਕਹਿਣ ਵਾਸਤੇ ਕਹਿੰਦਾ ਤਾਂ ਸਾਡੇ ਤੇ ਪੱਥਰਬਾਜ਼ੀ ਕਰਦੇ ਆ ਜੀ। ਹਾਂਜੀ।
ਤੁਸੀਂ ਇਦਾਂ ਦੀ ਮੁਹਿੰਮ ਨੂੰ ਸਪੋਰਟ ਕਰਦੇ ਹੋ ਨਾ?
ਹਾਂਜੀ, ਬਹੁਤ ਜੀ, ਬਹੁਤ ਜੀ, ਬਹੁਤ ਜੀ। ਅਸੀਂ ਬਹੁਤ ਪਰੇਸ਼ਾਨ ਸੀਗੇ। ਅਸੀਂ ਧੰਨਵਾਦ ਕਰਦੇ ਹਾਂ ਸਾਰੇ ਮੀਡੀਆ ਦਾ, ਸਾਰੇ ਪੰਜਾਬ ਪੁਲਿਸ ਦਾ ਜੀ। ਹਾਂਜੀ, ਬਹੁਤ ਖੁਸ਼ ਆ ਜੀ। ਮੈਂ ਤਾਂ ਲੱਡੂ ਲੈ ਕੇ ਆਈ ਹਾਂ ਜੀ ਤੁਹਾਡੇ ਲਈ, ਸਾਰਿਆਂ ਲਈ। ਖਾਓ ਜੀ, ਮੂੰਹ ਤਾਂ ਮਿੱਠਾ ਕਰੋ, ਮੇਰਾ ਵੀ ਮਾਣ ਰੱਖੋ ਜੀ। ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਸੀ, ਨਾ ਅਸੀਂ ਦਿਨੇ ਸੌ ਸਕਦੇ, ਨਾ ਰਾਤ ਨੂੰ। ਸਾਡੇ ਬੱਚੇ ਪੜ੍ਹਦੇ ਆ ਜੀ, ਉਹਨਾਂ ਤੋਂ ਆ ਕੇ ਸਮਾਨ ਮੰਗਦੇ ਆ, ਪੁੱਛਦੇ, "ਮੰਮੀ, ਉਹ ਕੀ ਹੁੰਦਾ?" ਸਾਨੂੰ ਖੁਦ ਨੂੰ ਨਹੀਂ ਪਤਾ ਜੀ। ਅਸੀਂ ਮਿਹਨਤ ਮਜ਼ਦੂਰੀ ਵਾਲੇ।
ਅੱਜ ਤੁਹਾਡੇ ਅੱਖਾਂ ਦੇ ਵਿੱਚ ਅੱਥਰੂ ਹੈ, ਇਹ ਖੁਸ਼ੀ ਦੇ ਹੈ ਕਿ?
ਇਹ ਖੁਸ਼ੀ ਦੇ ਹੈ ਜੀ, ਖੁਸ਼ੀ ਦੇ ਹੈ। ਸਾਨੂੰ ਇਹਨਾਂ ਦਾ ਕਾਹਦਾ ਦੁੱਖ ਹੈ ਜੀ? ਅਸੀਂ ਤਾਂ ਬਹੁਤ ਖੁਸ਼ ਹਾਂ ਜੀ, ਪੁਲਿਸ ਦੀ ਕਾਰਵਾਈ ਤੋਂ ਬਹੁਤ ਖੁਸ਼ ਹਾਂ। ਸਾਰੇ ਵੱਡੇ ਅਫਸਰਾਂ ਦਾ ਧੰਨਵਾਦ ਕਰਦੇ ਹਾਂ ਦਿਲ ਤੋਂ।
ਇਸ ਤਰ੍ਹਾਂ ਦੀ ਕਾਰਵਾਈ ਚੱਲਦੀ ਰਹਿਣੀ ਚਾਹੀਦੀ ਹੈ।
ਬਿਲਕੁਲ ਜੀ, ਬਿਲਕੁਲ ਜੀ। ਬਹੁਤ ਖੁਸ਼ ਹਾਂ ਅਸੀਂ, ਬਹੁਤ ਆਨੰਦਿਤ ਹਾਂ ਅਸੀਂ। ਹਾਂਜੀ।
ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ।